ਤਾਂ ਬ੍ਰੇਕ ਤੋਂ ਬਾਅਦ ਸਵਾਗਤ ਹੈ ਮਾਰਨਿੰਗ ਪ੍ਰਾਈਮ 'ਚ। ਤਿੰਨ ਵੱਡੀਆਂ ਖਬਰਾਂ ਅਹਿਮ ਰਹਿਣਗੀਆਂ। ਸਭ ਤੋਂ ਪਹਿਲੀ ਖਬਰ ਪੰਜਾਬ ਦੀ ਪੋਲਿਟਿਕਸ ਨਾਲ ਜੁੜੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਇਆ ਧੜਾ ਢੀਂਡਸਾ ਧੜਾ, ਜਿਸ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ, ਕਿ ਮੁੜ ਤੋਂ ਪੈਚ ਅਪ ਹੋਣ ਜਾ ਰਿਹਾ ਹੈ।
2019 ਦੇ ਵਿੱਚ ਵੱਖ ਹੋ ਗਏ ਸੀ, ਕੁਝ ਚੀਜ਼ਾਂ ਨੂੰ ਲੈ ਕੇ, ਕੁਝ ਚੀਜ਼ਾਂ ਦੇ ਨਾਲ ਸਹਿਮਤ ਨਹੀਂ ਸੀ। ਸੁਖਬੀਰ ਬਾਦਲ ਦੀ ਪ੍ਰਧਾਨਗੀ ਤੋਂ ਸਮੱਸਿਆ ਸੀ। ਹੁਣ ਜਦੋਂ ਸੁਖਬੀਰ ਬਾਦਲ ਨੇ ਰੁੱਸਿਆਂ ਨੂੰ ਮਨਾਉਣ ਦੀ ਕਵਾਇਦ ਸ਼ੁਰੂ ਕੀਤੀ, ਅਪੀਲ ਕੀਤੀ ਕਿ ਸਾਰੇ ਵਾਪਸ ਆ ਜਾਓ, ਤਾਂ ਲੱਗਦਾ ਕਿ ਢੀਂਡਸਾ ਸਾਹਿਬ ਹੁਣ ਪਾਰਟੀ ਦੇ ਵਿੱਚ ਵਾਪਸ ਜਾਣਗੇ। ਅੱਜ ਅਕਾਲੀ ਦਲ ਸੰਯੁਕਤ ਦੀ ਇੱਕ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਇਹ ਫੈਸਲਾ ਲਿਆ ਜਾਣਾ।
ਤਾਂ ਬਿਲਕੁਲ 23 ਤਾਰੀਖ ਸੱਦੀ ਗਈ ਸੀ। ਦਰਅਸਲ ਮੀਟਿੰਗ ਦੇ ਪਿੱਛੇ ਮੁੱਖ ਮਾਇਨੇ ਕੀ ਨੇ? ਸੁਖਬੀਰ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਜਦਾ ਕਰਦੇ ਹੈ। ਅਕਾਲੀ ਦਲ ਦੀ ਲੀਡਰਸ਼ਿਪ ਦੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਮਾਫੀ ਮੰਗੀ ਜਾਂਦੀ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਉਣਤਾਈਆਂ ਹੋਈਆਂ, ਬੇਅਦਬੀ ਦੇ ਮਾਮਲੇ ਤੇ ਜਿਹੜਾ ਇਨਸਾਫ ਅਸੀਂ ਨਾ ਦਵਾ ਸਕੇ, ਉਸ ਤੇ ਮਾਫੀ ਮੰਗਦਾ ਹਾਂ। ਤਾਂ ਸੁਖਬੀਰ ਬਾਦਲ ਦੀ ਮਾਫੀ ਤੇ ਸੁਖਦੇਵ ਢੀਂਡਸਾ ਨੇ ਕਿਹਾ ਕਿ ਕੰਸੀਡਰ ਕਰਾਂਗੇ, ਲੀਡਰਸ਼ਿਪ ਨੂੰ ਪੁੱਛਿਆ ਜਾਏਗਾ, ਪਰ ਇੰਟਰਨਲ ਇਨਫੋਰਮੇਸ਼ਨ ਵੱਡੇ ਪੱਧਰ ਤੇ ਆ ਰਹੀ ਹੈ। ਢੀਂਡਸਾ ਬੀਜੇਪੀ ਦੇ ਟੱਚ ਵਿੱਚ ਨੇ, ਗੱਲਾਂ ਬਾਤਾਂ ਉੱਪਰੋਂ ਤੇ ਪੰਜਾਬ ਲੈਵਲ ਦੇ ਵਿੱਚ ਹੋ ਰਹੀਆਂ ਨੇ। ਹੋ ਸਕਦਾ ਅੱਜ ਕੋਈ ਵੱਡੀ ਡਿਵੈਲਪਮੈਂਟ ਇਸ ਖਬਰ ਤੇ ਹੈ। ਰਣਜੀਵਨ ਜੀ ਇਸ ਪੂਰੇ ਮਸਲੇ ਤੇ ਜਿਹੜਾ ਡਿਕੋਡ ਕਰਨ ਦੀ ਕੋਸ਼ਿਸ਼ ਕਰਨਗੇ, ਆਖਿਰਕਾਰ ਪੋਲੀਟੀਕਲ ਮਾਇਨੇ ਇਹਨਾਂ ਚੀਜ਼ਾਂ ਦੇ ਕਿਉਂ ਨੇ, ਕਿਉਂਕਿ ਇਸ ਮਸਲੇ ਦੀ ਜਿਹੜੀ ਚਰਚਾ ਪੰਜਾਬ ਦੀ ਸਿਆਸਤ 'ਚ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਰਣਜੀਵਨ ਜੀ ਪੇਸ਼ੇ ਤੋਂ ਐਡਵੋਕੇਟ। ਰਣਜੀਵਨ ਜੀ, ਸਵਾਗਤ ਹੈ Zee Punjab Haryana Himachal ਦੇ ਸਟੂਡੀਓ 'ਚ ਆਏ ਤੁਸੀਂ।
ਦੇਖੋ, ਜਿਹੜੀ ਇਹ ਨਿਊਜ਼ ਆ ਰਹੀ ਹੈ ਢੀਂਡਸਾ ਸਾਹਿਬ ਦੀ, ਬੜੇ ਉਹ ਵੀ ਸਟਾਲਵਰਟ ਇੱਕ ਲੀਡਰ ਨੇ ਅਕਾਲੀ ਦਲ ਪਾਰਟੀ ਦੇ। ਉਹਨਾਂ ਨੇ 2021 ਦੇ ਵਿੱਚ ਮਈ ਦੇ ਵਿੱਚ ਕੁਝ ਵਖਰੇਵੇਂ ਜਿਹੜੇ ਉਹਨਾਂ ਦੇ ਬਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਕਹਿ ਲਈਏ ਜਾਂ ਸੁਖਬੀਰ ਬਾਦਲ ਜੀ ਦੀ ਜਿਹੜੀ ਲੀਡਰਸ਼ਿਪ ਦੀ ਜਿਹੜਾ ਉਹਨਾਂ ਨੂੰ ਵਾਗਡੋਰ ਸੰਭਾਲੀ ਜਾ ਰਹੀ ਸੀ, ਜਿਹੜੇ ਉਹਨਾਂ ਸੀਨੀਅਰ ਲੀਡਰਸ ਨੂੰ, ਟਕਸਾਲੀ ਲੀਡਰਸ ਨੂੰ ਅਣਦੇਖੀ ਕਰਕੇ ਉਸ ਰੋਸ ਵਜੋਂ ਉਹਨਾਂ ਨੇ ਬਗਾਵਤ ਕਰਨ ਦੀ ਬਜਾਏ ਇੱਕ ਜਿਹੜਾ ਇੰਟਰਨਲੀ ਉਹ ਨਹੀਂ ਮੋਟੀਵੇਟ ਕਰ ਸਕੇ ਹੋਣਗੇ ਕਾਡਰ ਨੂੰ, ਬਟ ਉਹਨਾਂ ਨੇ ਫਿਰ ਇੱਕ ਫੈਸਲਾ ਲਿਆ, ਦੋ ਹੋਰ ਪਾਰਟੀਆਂ ਨੂੰ, ਜਿਹੜਾ ਟਕਸਾਲੀ ਤੇ ਇੱਕ ਡੈਮੋਕ੍ਰੈਟਿਕ ਸੀ ਅਕਾਲੀ ਦਲ, ਉਹਨਾਂ ਨੂੰ ਰਲੇਵਾਂ ਕਰਕੇ, ਮਰਜਰ ਕਰਕੇ ਉਹਨਾਂ ਨੇ ਇੱਕ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਿਹੜਾ ਹੈ।
ਜੀ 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 ਰਣਜੀਵਨ ਜੀ, ਖਬਰ ਇਹ ਵੀ ਹੈ ਕਿ ਢੀਂਡਸਾ ਸਾਹਿਬ ਦੇ ਨਾਲ ਜਦੋਂ ਸੁਖਬੀਰ ਬਾਦਲ ਦੀ ਸ਼ਾਇਦ ਕੋਈ ਗੱਲ ਹੋਈ ਤਾਂ ਉਹਨਾਂ ਨੇ ਸ਼ਰਤ ਹੀ ਰੱਖੀ ਸੀ ਕਿ ਸੁਖਬੀਰ ਬਾਦਲ ਪਹਿਲਾਂ ਮਾਫੀ ਮੰਗਣ।
ਜੀ, ਇਹ ਠੀਕ ਹੈ, ਉਹਨਾਂ ਨੇ ਹੁਣ ਜਿਹੜੀ ਮਾਫੀ ਦੀ ਸ਼ਰਤ ਸੀ, ਉਹਨਾਂ ਨੇ ਮਾਫੀ ਮੰਗੀ ਹੈ। ਦੇਖੋ, ਨਾਰਮਲੀ ਜਦੋਂ ਇੱਕ ਪੈਚਅਪ ਹੁੰਦਾ ਹੈ, ਉਹਦੇ ਕੁਝ ਨਾ ਕੁਝ ਟਰਮਸ ਐਂਡ ਕੰਡੀਸ਼ਨਸ we settle ਹੁੰਦੇ ਨੇ। ਆਫਟਰ ਆਲ
ਪਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਬੀਜੇਪੀ ਦੇ ਟੱਚ ਦੇ ਵਿੱਚ ਨੇ ਢੀਂਡਸਾ ਸਾਹਿਬ ਤੇ ਬਾਕੀ ਕੁਝ ਹੋਰ ਪਾਰਟੀਆਂ ਦੇ ਵੀ, ਤੇ ਉਹ ਸ਼ਾਇਦ ਇੱਕ ਇੰਟਰਮੀਡੀਏਟਰ ਦਾ ਰੋਲ ਅਦਾ ਕਰਦੇ ਨੇ ਅਕਾਲੀ ਬੀਜੇਪੀ ਦੇ ਮੁੜ ਤੋਂ ਗੱਠਜੋੜ ਦੇ ਲਈ 2024 ਦੇ ਲਈ
ਹੋ ਸਕਦਾ, ਕਿਉਂਕਿ ਇਹ ਹੁਣ ਜਿਹੜਾ ਇਹਨਾਂ ਦਾ ਇੱਕ ਨਖੇੜਾ ਹੋ ਗਿਆ ਐਨਡੀਏ ਦਾ ਤੇ ਇਹਦਾ ਜਿਹੜਾ ਅਕਾਲੀ ਦਲ ਦਾ, ਉਹ ਵੀ ਦੇਖ ਰਹੇ ਨੇ ਵੀ ਮੈਂ ਸਮਝਦਾ ਵੀ ਜਿਹੜਾ ਬੀਜੇਪੀ ਹੈ ਉਹਦੇ ਇੰਨੀ ਇੱਥੇ ਜਕੜ ਪਕੜ ਨਹੀਂ ਬਣ ਪਾ ਰਹੀ ਪੰਜਾਬ ਦੇ ਵਿੱਚ। ਉਹਨਾਂ ਨੂੰ ਜਿਹੜਾ ਇੱਕ ਹਿੰਦੂ ਸਿੱਖ ਕਾਰਡ ਹੈ, ਭਾਈਚਾਰਾ ਏਕਤਾ ਹੈ, ਉਹਦੀ ਇੱਕ ਬੜੀ ਇੰਪੋਰਟੈਂਸ ਜਾਂ ਉਹਦੀ ਮਹੱਤਤਾ ਰਹੇਗੀ ਉਹਨਾਂ ਲਈ।
ਜੀ।
ਸੋ ਉਹ ਜਿਹੜਾ ਮੇਨ ਸਟ੍ਰੀਮ ਦਾ ਸ਼੍ਰੋਮਣੀ ਅਕਾਲੀ ਦਲ ਆ, ਉਹਦੇ ਤੋਂ ਬਿਨਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੈ।
ਬਿਲਕੁਲ ਰਣਜੀਵਨ ਜੀ, ਬੀਤੇ ਦਿਨੀ ਜਿਹੜੀ ਗੱਲਾਂ ਸਾਹਮਣੇ ਆਈਆਂ ਕਿ ਸਿੱਖ ਮੁੱਦਿਆਂ ਨੂੰ ਬਹੁਤੀ ਤਵੱਜੋ ਨਾ ਦੇਣਾ ਪਾਰਲੀਮੈਂਟ 'ਚ, ਉਸ ਸੈਂਸਿਟਿਵ ਇਸ਼ੂ ਤੇ ਇੱਕ ਪਾਸਾ ਹੀ ਕਰ ਦੇਣਾ, ਇਹ ਗੱਲ ਸਪਸ਼ਟ ਕਰਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਬੀਜੇਪੀ ਦੇ ਪੈਰ ਪੰਜਾਬ 'ਚ ਲੱਗਣੇ ਬੜੇ ਸੌਖੀ ਗੱਲ ਨਹੀਂ ਹੈ, ਜੇ ਉਹ ਸਿੱਖ ਪੋਲਿਟਿਕਸ ਤੋਂ ਦੂਰ ਹੋ ਕੇ ਭੱਜਣਗੇ।
ਬਿਲਕੁਲ, ਉਹ ਇਸ ਰੀਜਨਲ ਪਾਰਟੀ ਨੂੰ ਜਿਹੜੀ ਸਪੈਸ਼ਲੀ ਬੜੇ ਚਿਰ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਉਹਨਾਂ ਦੇ ਇੱਕ ਅਲਾਇੰਸ ਰਿਹਾ ਹੋ ਰਿਹਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਉਹ ਕੋਸ਼ਿਸ਼ ਕਰਨਗੇ ਰਿਵਾਈਵ ਕਰਨ ਦੀ। ਹੋ ਸਕਦਾ ਸ਼ਰਤਾਂ ਬੀਜੇਪੀ ਆਪਣੀਆਂ ਕੁਝ ਥੋੜ੍ਹੀਆਂ ਪ੍ਰੋਮੀਨੈਂਟ ਰੱਖੇ, ਕਿਉਂਕਿ ਉਹ ਸੈਂਟਰ ਦੇ ਵਿੱਚ ਹੈ, ਹੋਰ ਆਪਣੇ ਆਪ ਨੂੰ ਹੁਣ ਥੋੜੀ ਇੱਕ ਸੁਪੀਰੀਅਰ ਪੋਜੀਸ਼ਨ ਤੇ ਮਹਿਸੂਸ ਕਰ ਰਹੀ ਹੈ, ਬਟ ਅਕਾਲੀ ਦਲ ਤੋਂ ਬਿਨਾਂ ਉਹਨਾਂ ਦਾ ਇੱਥੇ ਗੁਜ਼ਾਰਾ ਨਹੀਂ ਹੈ।
ਪਰ ਰਣਜੀਵਨ ਜੀ, ਬਹੁਤ ਸਾਰੀਆਂ ਚੀਜ਼ਾਂ ਨੇ ਜੋ ਸੈਂਟਰ ਦੇ ਵੱਲੋਂ ਅਣਦੇਖੀਆਂ ਕੀਤੀਆਂ ਗਈਆਂ, ਜਿਸ ਤਰ੍ਹਾਂ ਕ੍ਰਿਸ਼ਨ ਜੀ ਨੇ ਵੀ ਆਖਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋ ਗਿਆ, ਜਾਂ ਜਿਸ ਤਰ੍ਹਾਂ ਕਿਸਾਨੀ ਅੰਦੋਲਨ ਚੱਲਿਆ, ਉੱਥੋਂ ਦੇ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਲਗਾਤਾਰ ਮੰਗ ਕਰ ਰਹੇ ਨੇ ਕਿ ਜੋ ਉੱਥੋਂ ਦੇ ਮੰਤਰੀ ਸੀ ਉਹਨਾਂ ਨੂੰ ਅਹੁਦੇ ਤੋਂ ਲਾਹਿਆ ਜਾਂਦਾ। ਜਾਂ ਪੰਜਾਬ ਦੇ ਪਾਣੀਆਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਵੀ ਸੈਂਟਰ ਹੈ ਜਿਹੜਾ ਉਹ ਹਰਿਆਣਾ ਨੂੰ ਪਾਣੀ ਦੇਣ ਦੇ ਹੱਕ ਦੇ ਵਿੱਚ ਵਿਖਾਈ ਦਿੰਦਾ ਹੈ। ਹੋਰ ਵੀ ਇਸ ਤਰ੍ਹਾਂ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਮਸਲੇ ਨੇ ਜਿੱਥੇ ਬੀਜੇਪੀ ਹੈ ਜਿਹੜੀ ਲੱਗਦਾ ਕਿ ਬੈਕਫੁੱਟ ਤੇ ਹੈ ਪੰਜਾਬ ਦੇ ਵਿੱਚ।
ਬਿਲਕੁਲ ਠੀਕ ਹੈ ਇਹ, ਔਰ ਮੈਂ ਸਮਝਦਾ ਅਕਾਲੀ ਦਲ ਲਈ ਜਾਂ ਜੇ ਇਹਨਾਂ ਦਾ ਰਲੇਵਾਂ ਹੁੰਦਾ ਢੀਂਡਸਾ ਸਾਹਿਬ ਦਾ, ਉਹਨਾਂ ਲਈ ਵੀ ਬਹੁਤ ਵੱਡੀਆਂ ਇੱਕ ਚੁਣੌਤੀਆਂ ਰਹਿਣਗੀਆਂ ਸੈਂਟਰ ਤੋਂ ਇਸ ਤਰ੍ਹਾਂ ਦੇ ਜਿਹੜੇ ਰਿਲੀਫ ਨੇ ਆਪਣੇ ਸੂਬੇ ਲਈ, ਆਪਣੇ ਉਹਨਾਂ ਲਈ, ਲੋਕਾਂ ਲਈ ਲੈਣ ਲਈ, ਉਹਨਾਂ ਲਈ ਇੱਕ ਚੁਣੌਤੀ ਜਿਹੜਾ ਦਾ ਭਰਪੂਰ ਇੱਕ ਸਮਾਂ ਰਹੇਗਾ ਉਹਨਾਂ ਲਈ ਇਹ।
ਪਰ ਫਿਰ ਵੱਡੇ ਭਾਈ ਛੋਟੇ ਭਾਈ ਵਾਲੀ ਗੱਲ ਤੇ ਉੱਥੇ ਹੀ ਰਹਿ ਜਾਣੀ ਹੈ, ਕਿਉਂਕਿ ਅਕਾਲੀ ਦਲ ਕਹਿ ਰਿਹਾ ਅਸੀਂ ਤਾਂ ਵੱਡਾ ਭਾਈ ਰਹਿਣਾ, ਤੇ ਪਿੱਛੇ ਜੇ ਜਦੋਂ ਵਖਰੇਵਾਂ
ਬਿਲਕੁਲ ਬਿਲਕੁਲ।
ਇਹ ਵੀ ਹੈ, ਇਹ ਆਪਣੇ ਆਪ ਦੇ ਵਿੱਚ ਇਹਨਾਂ ਦਾ ਇੱਕ ਕ੍ਰਾਈਸਿਸ ਹੈ ਵੀ ਇੱਕ ਸੁਪੀਰੀਅਰਿਟੀ ਕਿਹਦੀ ਹੈ, ਕਿਸ ਤਰ੍ਹਾਂ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਦਿੱਕਤ ਹੈ ਇਹ।
ਹੋਇਆ ਸੀ ਤਾਂ ਕਹਿੰਦੇ ਅਸੀਂ ਛੋਟਾ ਭਾਈ ਬਣਨਾ ਹੀ ਨਹੀਂ ਹੈ।
ਪਰ ਇੱਕ ਇਹ ਵੀ ਜਸਮੀਤ ਦੇਖਣਾ ਬੜਾ ਜ਼ਰੂਰੀ ਹੈ ਰਣਜੀਵਨ ਜੀ ਕਿ ਇਲੈਕਸ਼ਨ ਦੇ ਦੌਰ ਤੋਂ ਪਹਿਲਾਂ ਇੰਡੀਆ ਗੱਠਜੋੜ ਦੀ ਕਿਹੜੀ ਨਜ਼ਾਕਤ ਪੰਜਾਬ 'ਚ ਦੇਖੀ ਜਾਂਦੀ ਹੈ। ਜੇਕਰ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕ ਮੰਚ ਤੇ ਇਕੱਠੇ ਹੋ ਸਕਦੇ ਆ ਤਾਂ ਇਹ ਵੀ ਪੋਸਿਬਿਲਿਟੀ ਹੈ ਕਿ ਅਕਾਲੀ ਦਲ ਬੀਜੇਪੀ ਦੇ ਨਾਲ ਜਾ ਸਕਦਾ, ਕਿਉਂਕਿ ਸਿਆਸਤ 'ਚ ਨਾ ਕੋਈ ਪਰਮਾਨੈਂਟ ਦੁਸ਼ਮਣ ਹੁੰਦਾ, ਨਾ ਕੋਈ ਪਰਮਾਨੈਂਟ ਮਿੱਤਰ ਹੁੰਦਾ ਹੈ।
ਬਿਲਕੁਲ ਠੀਕ ਹੈ, ਕਿਉਂਕਿ ਇਸ ਵੇਲੇ ਜੇ ਆਪਾਂ ਗੱਲ ਅਕਾਲੀ ਦਲ ਦੀ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਦੀ, ਉਹ ਵੀ ਬੜਾ ਬੈਕ ਫੁਟਿੰਗ ਤੇ ਹੈ ਇਸ ਵੇਲੇ।
ਇਹ ਬੜੀ ਇੰਪੋਰਟੈਂਟ ਚੀਜ਼ ਹੈ ਜੀ।
ਜੇ ਆਪਾਂ ਉਹਦੇ ਇਲੈਕਟੋਰਲ ਰਿਜ਼ਲਟ ਦਾ ਉਹਦੀ ਜੋ ਡਿਲੀਵਰ ਕੀਤਾ ਉਹਨਾਂ ਨੇ, ਉਹ ਕੋਈ ਬਹੁਤ ਆਸ਼ਾਵਾਦੀ ਨਹੀਂ ਹੈ। ਸੋ ਇਸ ਕਰਕੇ ਇਹ ਹੁਣ ਥੋੜੀ ਥੋੜੀ ਆਪਾਂ ਕਹਿ ਦਈਏ ਵੀ ਉਹਨਾਂ ਦੀ ਵੀ ਲੋੜ ਹੈ, ਇਹ ਬਰਾਬਰ ਦੀ ਲੋੜ ਬਣੀ ਹੋਈ ਹੈ ਕਿ ਇਹਨਾਂ ਸ਼ਰਤਾਂ ਤੇ ਇਹਨੂੰ ਮੈਚੁਰ ਕਰਦੇ ਨੇ ਔਰ ਢੀਂਡਸਾ ਸਾਹਿਬ ਨੂੰ ਕਿਸ ਕਿਸਮ ਦੀ ਇੱਕ ਪੋਜੀਸ਼ਨ
ਬਿਲਕੁਲ
ਅਕਾਲੀ ਪੋਲਿਟਿਕਸ ਇੱਕ ਹਿਸਾਬ ਦੀ ਹਾਸ਼ੀਏ ਤੇ ਇਸ ਵਕਤ ਜੇ ਆਪਾਂ ਦੇਖੀਏ, 2024 ਦੇ ਲਈ ਬਹੁਤ ਮਿਹਨਤ ਦੀ ਲੋੜ ਹੈ, ਤੇ ਜੇਕਰ ਬੀਜੇਪੀ ਦੇ ਨਾਲ ਅਲਾਇੰਸ ਹੁੰਦਾ ਹੈ ਤਾਂ ਰਣਜੀਵਨ ਜੀ ਲੱਗਦਾ ਹੈ ਕਿ ਕੋਈ ਨਾ ਕੋਈ ਫਾਇਦਾ ਅਕਾਲੀ ਦਲ ਤੇ ਬੀਜੇਪੀ ਦੋਵਾਂ ਨੂੰ ਮਿਲ ਸਕਦਾ ਇਸ ਚੀਜ਼ ਦੇ ਨਾਲ?
ਜਿਹੜੀ ਹੈ ਦਿੱਤੀ ਜਾਂਦੀ ਹੈ। ਜੀ, ਇਸ ਕਿਸਮ ਦੀ ਸੰਭਾਵਨਾ ਤੋਂ ਆਪਾਂ ਇਸ ਵੇਲੇ ਇਨਕਾਰ ਨਹੀਂ ਕਰ ਸਕਦੇ, ਪਰ ਫਿਰ ਵੀ ਇਹ ਪੰਜਾਬ ਦੀ ਨੇਚਰ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਆਪਣਾ ਬੜਾ ਜਿਹੜਾ ਗਰਾਊਂਡ ਦੇ ਵਿੱਚ ਉਹਦਾ ਇੱਕ ਪਕੜ ਹੈ, ਔਰ ਜੇ ਇੰਡੀਆ ਜਿਹੜੀ ਹੈ ਜੇ ਉਹਦੇ ਨਾਲ ਉਹਨਾਂ ਦਾ ਇੱਕ ਅਲਾਇੰਸ ਓਨੈਸਟਲੀ ਕਾਂਗਰਸ ਨਾਲ ਹੋ ਜਾਂਦਾ ਤਾਂ ਫਿਰ ਇਹ ਇੰਨਾ ਸੌਖਾ ਵੀ ਨਹੀਂ ਰਹੇਗਾ ਬੀਜੇਪੀ ਤੇ ਅਕਾਲੀ ਦਲ ਲਈ। ਇੱਕ ਬੜੀ ਬਰਾਬਰ ਦੀਆਂ ਧਿਰਾਂ ਦੇ ਤੌਰ ਤੇ ਇਹ ਦੋਨੇ ਮੈਂ ਸਮਝਦਾ ਫਿਰ ਇਹ।
ਪਰ ਜੋ ਇਲੈਕਸ਼ਨਸ ਹੁੰਦੀਆਂ ਨੇ ਲੋਕ ਸਭਾ ਤੇ ਵਿਧਾਨ ਸਭਾ, ਉਹਨਾਂ ਦੇ ਵਿੱਚ ਜ਼ਿਆਦਾਤਰ ਕੀ ਹੁੰਦਾ ਹੈ ਕਿ ਜਿਹੜੀ ਪਾਰਟੀ ਦੀ ਸੂਬੇ ਦੇ ਵਿੱਚ ਸਰਕਾਰ ਹੁੰਦੀ ਹੈ, ਲੋਕ ਸਭਾ ਦੇ ਵਿੱਚ ਘੱਟ ਸੀਟਾਂ ਜਿੱਤਦੀ ਹੈ।
ਬਿਲਕੁਲ।
ਇਹ ਹਿਸਟਰੀ ਰਹੀ ਹੈ ਪੰਜਾਬ ਦੀ।
ਇਹ ਠੀਕ ਹੈ, ਇਹ ਬਿਲਕੁਲ ਇਹ ਆਪਣੇ ਇਸ ਤਰ੍ਹਾਂ ਦੀ ਇੱਕ ਹਿਸਟਰੀ ਰਹੀ ਹੈ, ਇੱਕ ਇਲੈਕਟੋਰਲ ਇੱਕ ਉਹ ਰਹਿੰਦਾ, ਇੱਕ ਟ੍ਰੈਂਡ ਰਹਿੰਦਾ ਵੀ ਸੈਂਟਰ ਦੇ ਵਿੱਚ ਜਿਹੜੀ ਗਵਰਨਮੈਂਟ ਹੈ, ਇਸੇ ਕਰਕੇ ਅਕਾਲੀ ਦਲ ਤੇ ਐਨਡੀਏ ਕੋਸ਼ਿਸ਼ ਕਰਨਗੇ ਵੀ ਅਸੀਂ ਇੱਕ ਰਲੇਵਾਂ ਜਿਹੜਾ ਕਰੀਏ। ਔਰ ਉਹਦੇ ਵਿੱਚ ਢੀਂਡਸਾ ਸਾਹਿਬ ਦਾ, ਕਿਉਂਕਿ ਉਹ ਵੀ ਆਪਣੇ ਆਪ ਵਿੱਚ ਇੱਕ ਦਾਨਿਸ਼ਵਰ ਮੈਂ ਸਮਝਦਾ, ਪੋਲੀਟੀਕਲ ਪਰਸਨੈਲਿਟੀ ਨੇ, ਉਹਨਾਂ ਦੇ ਵਿੱਚ ਕੋਈ ਡੈਂਟ ਨਹੀਂ ਹੈ।
ਪਰ ਇੱਕ ਸਿਆਸੀ ਜੇ ਇਹਨੂੰ ਡਿਕੋਡ ਕਰੀਏ ਰਣਜੀਵਨ ਜੀ, ਇਹ ਵੀ ਫੈਕਟਰ ਹੋ ਸਕਦਾ ਹੈ ਕਿ ਦੇਖੋ, ਤੁਪਕੇ ਤੁਪਕੇ ਨਾਲ ਸਮੁੰਦਰ ਭਰਦਾ ਹੈ, ਹਨਾ? ਤੁਪਕੇ ਤੁਪਕੇ ਦਾ ਜੇ ਅਸੀਂ ਜ਼ਿਕਰ ਕਰੀਏ, ਜੇਕਰ ਪੰਜਾਬ ਦੇ 13 ਸੀਟਾਂ ਨੂੰ ਬੀਜੇਪੀ ਕੰਸੀਡਰ ਹੀ ਨਹੀਂ ਕਰਨਾ ਚਾਹੁੰਦੀ, ਯਾਨੀ ਕਿ ਬੀਜੇਪੀ ਇਹ ਵੀ ਹੋ ਸਕਦਾ ਕਿ ਬਿਲਕੁਲ ਯਕੀਨੀ ਹੋਏ ਕਿ ਉਸ ਦੀ ਜਿੱਤ ਯਕੀਨੀ ਹੈ ਬਾਕੀ ਸੂਬਿਆਂ ਦੇ ਵਿੱਚੋਂ। ਇਹ ਵੀ ਫੈਕਟਰ ਇੱਕ ਵੱਡਾ ਮੰਨਿਆ ਜਾ ਸਕਦਾ ਹੈ।
ਇਹ ਹੋ ਸਕਦਾ ਉਹਨਾਂ ਲਈ ਗਿਣਤੀ ਮਿੰਤੀ ਦੇ ਐਂਗਲ ਤੋਂ ਪੰਜਾਬ ਦੀ ਜਿਹੜੀਆਂ 13 ਸੀਟਾਂ ਨੇ ਉਹਨੀਆਂ ਮਹੱਤਵਪੂਰਨ ਨਾ ਹੋਣ, ਬਟ ਪੰਜਾਬ ਇੱਕ ਮਹੱਤਵਪੂਰਨ ਸੂਬਾ ਹੈ, ਇਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਉਹਦੀ ਮਹੱਤਤਾ ਜਿਹੜੀ ਹੈ, ਉਹ ਬੀਜੇਪੀ ਜੇ ਚਾਹੁੰਦੀ ਹੈ ਵੀ ਮੈਂ ਇੱਥੇ ਪੰਜਾਬ ਦੇ ਵਿੱਚ ਪਕੜ ਕਰਾਂ, ਤਾਂ ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕੋਈ ਉਹਨਾਂ ਕੋਲ ਵੀ ਕੋਈ ਰਸਤਾ ਨਹੀਂ ਹੈ।
ਤਾਂ ਇੰਤਜ਼ਾਰ ਰਹੇਗਾ ਕਿ ਆਖਰਕਾਰ ਸੁਖਦੇਵ ਸਿੰਘ ਢੀਂਡਸਾ ਬੀਜੇਪੀ ਦੇ ਨਾਲ ਰਾਬਤਾ ਕਾਇਮ ਕਰਕੇ ਕੀ ਕੁਝ ਵੱਡਾ ਜਿਹੜਾ ਨਵਾਂ ਸਟੈਪ ਚੁੱਕਣ ਜਾ ਰਹੇ ਨੇ, ਕਿਉਂਕਿ ਇੰਪੋਰਟੈਂਟ ਚੀਜ਼ ਇੱਥੇ ਇਹ ਹੈ, ਜੇ ਅੱਜ ਮੁਲਾਕਾਤ ਬੈਠਕ ਸੱਦੀ ਗਈ ਹੈ, ਬੈਠਕ ਦੇ ਕੀ ਕੁਝ ਮਾਇਨੇ ਹੋਣਗੇ, ਕੀ ਸਰਪ੍ਰਸਤ ਸ਼੍ਰੋਮਣੀ ਅਕਾਲੀ ਦਲ ਸੁਖਦੇਵ ਸਿੰਘ ਢੀਂਡਸਾ ਬਣਨ ਜਾ ਰਹੇ ਨੇ? ਅੱਜ ਦੀ ਮੀਟਿੰਗ ਬਹੁਤ ਕੁਝ ਬਿਆਨ ਕਰੀ। ਤਾਂ ਅਗਲੀ ਵੱਡੀ ਇੰਪੋਰਟੈਂਟ ਖਬਰ ਜਸਮੀਤ ਹਾਈ ਕੋਰਟ ਨਾਲ ਜੁੜੀ ਹੋਈ ਹੈ। ਹਾਈ ਕੋਰਟ ਨੇ ਪੰਜਾਬ ਪੁਲਿਸ ਦੇ ਅਫਸਰਾਂ ਦੀ ਅਜਿਹੀ ਝਾੜ ਝੰਬ ਲਗਾਈ ਹੈ ਜਿਸ ਨੂੰ ਕਿ ਉਹੀ ਫੀਲ ਅਫਸਰ ਕਰ ਸਕਦੇ ਆ ਜਿਹੜੇ ਕਿ ਹਾਈ ਕੋਰਟ ਦੇ ਵਿੱਚ ਖੜੇ ਸੀ, ਲਗਾਤਾਰ ਤਲਖੀਆਂ ਸੁਣਨ ਨੂੰ ਮਿਲੀਆਂ ਸੀ।
ਕਾਰਵਾਈ ਦੇ ਹੁਕਮ ਦੇ ਦਿੱਤੇ ਨੇ, ਜਾਂਚ ਦੇ ਹੁਕਮ ਦਿੱਤੇ ਗਏ ਨੇ ਡਰੱਗਸ ਨੂੰ ਲੈ ਕੇ, ਜੇਲ੍ਹਾਂ 'ਚ ਆਉਂਦੀਆਂ ਫੋਨ ਕਾਲਸ ਨੂੰ ਲੈ ਕੇ, ਕਿਉਂਕਿ ਲਗਾਤਾਰ ਇਹ ਮਾਮਲੇ ਵੱਧਦੇ ਜਾ ਰਹੇ ਸੀ। ਜੇਲ੍ਹ ਦੇ ਵਿੱਚੋਂ 43,000 ਤੋਂ ਵੱਧ ਫੋਨ ਕਾਲਸ ਹੁੰਦੀਆਂ ਨੇ ਇੱਕ ਦਿਨ ਦੇ ਵਿੱਚ, 1295। ਜੇ ਇੱਕ ਘੰਟੇ ਦੀ ਐਵਰੇਜ ਕੱਢੀ ਜਾਵੇ ਤਾਂ 53 ਫੋਨ ਕਾਲਸ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਹੁੰਦੀਆਂ ਨੇ, ਡਰੱਗ ਤਸਕਰਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਜੇਲ੍ਹ ਦੇ ਵਿੱਚ ਮੋਬਾਈਲ ਰਹਿੰਦਾ ਹੈ, ਰੈਗੂਲਰ ਫੋਨ ਕਾਲਸ ਹੋ ਰਹੀਆਂ ਨੇ ਤੇ ਇਸ ਦੇ ਨਾਲ ਜੁੜੇ ਹੋਏ 7 ਅਧਿਕਾਰੀਆਂ ਤੇ ਹੁਣ ਗਾਜ਼ ਡਿੱਗਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਅਧਿਕਾਰੀ ਨੂੰ ਸਸਪੈਂਡ ਕੀਤਾ ਗਿਆ।
ਬਿਲਕੁਲ, ਇਹ ਹੈ ਜੀ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ, ਜਿਸ ਵਿੱਚ ਉਹਨਾਂ ਨੂੰ ਮੁਅੱਤਲ ਕੀਤਾ ਗਿਆ।
ਕ੍ਰਿਸ਼ਨ
ਔਰ ਰਣਜੀਵਨ ਜੀ, ਦੇਖੋ, ਜੇ ਇਹੀ ਹਾਲਾਤ ਚੱਲਦੇ ਰਹੇ, ਇੰਨੀ ਸਖਤੀ ਚੱਲਦੀ ਰਹੀ, ਮੈਨੂੰ ਲੱਗਦਾ ਕਿ ਬਹੁਤ ਉਹ ਸਮਾਂ ਦੂਰ ਨਹੀਂ ਹੋਏਗਾ ਕਿ ਪੰਜਾਬ ਦੇ ਸੁਧਾਰਕਰ ਵਾਕਈ ਸੁਧਾਰਕਰ ਬਣਨਗੇ। ਪਰ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਕਿ ਜੇਲ੍ਹਾਂ 'ਚ ਪੀਸੀਓ ਸੈਂਟਰ ਖੁੱਲ ਰਹੇ ਨੇ।
ਦੇਖੋ, ਇਹ ਇੱਕ ਬੜੀ ਹੀ ਅਲਾਰਮਿੰਗ ਸਿਚੁਏਸ਼ਨ ਹੈ। ਜਿਹੜਾ ਡਰੱਗਸ ਦਾ ਇੱਕ ਮੈਂ ਕਹਾਂ ਜਿਹੜਾ ਟ੍ਰੇਡ ਹੈ ਜਾਂ ਜਿਹੜਾ ਇੱਕ ਨੈਕਸਸ ਹੈ, this is a world wide phenomena.
ਜੀ,
ਜੀ,
ਇਹ ਪੂਰੇ ਦੁਨੀਆ ਦੇ ਵਿੱਚ ਹੈ ਔਰ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਜਿਹੜਾ ਡਰੱਗਸ ਹੈ, ਕ੍ਰਾਈਮ ਜੇਲ੍ਹਾਂ ਤੋਂ ਬਾਹਰ ਹੁੰਦੇ ਸੀ, ਜਿਹੜੇ ਲੋਕ ਕ੍ਰਾਈਮ ਕਰਦੇ ਸੀ ਉਹ ਜੇਲ੍ਹਾਂ ਦੇ ਅੰਦਰ ਜਾਂਦੇ ਸੀ, ਪਰ ਹੁਣ ਸਿਚੁਏਸ਼ਨ ਕੀ ਬਣ ਗਈ ਹੈ, ਜੇਲ੍ਹ ਜਿਹੜੀਆਂ ਸਾਡੀਆਂ ਨੇ ਉਹ ਇੱਕ ਹੈਵਨ ਬਣ ਗਿਆ ਮੈਂ ਸਮਝਦਾ ਕ੍ਰਿਮੀਨਲਸ ਲਈ। ਉੱਥੋਂ ਸਾਡੇ ਡਰੱਗਸ ਰੈਕਟਸ ਦੀ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ।
ਪਰ ਰਣਜੀਵਨ ਜੀ, ਇੱਕ ਸਵਾਲ ਇਹ ਵੀ ਹੈ ਕਿ ਅਕਸਰ ਇਹ ਦਾਅਵੇ ਕੀਤੇ ਜਾਂਦੇ ਨੇ, ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਹਕੂਮਤ ਕੋਈ ਵੀ ਹੋਵੇ, ਕਿ ਅਸੀਂ ਜੇਲ੍ਹਾਂ ਦੇ ਵਿੱਚ ਜੀ ਜੈਮਰ ਲਗਾ ਦਿੱਤੇ, ਅਸੀਂ ਸਖਤੀ ਕਰ ਦਿੱਤੀ। ਪਿੱਛੇ ਜਿਹੇ ਵੀ ਇਹ ਖਬਰਾਂ ਨਸ਼ਰ ਹੋਈਆਂ ਸੀ। ਤੇ ਜੇਕਰ ਜੈਮਰ ਲੱਗੇ ਨੇ ਤਾਂ ਫਿਰ ਮੋਬਾਈਲ ਜੇਕਰ ਚਲੇ ਵੀ ਜਾਂਦੇ ਨੇ ਤਾਂ ਉੱਥੇ ਰੇਂਜ ਕਿੱਦਾਂ ਆਉਂਦੀ ਹੈ, ਕਿੱਦਾਂ ਗੱਲਬਾਤ ਹੋ ਜਾਂਦੀ ਹੈ? ਇਹ ਸਭ ਚੀਜ਼ਾਂ ਨਾ ਬੜਾ ਕਨਫਲਿਕਸ਼ਨ ਪੈਦਾ ਕਰਦੀਆਂ ਨੇ।
ਬਿਲਕੁਲ, ਸਵਾਲ ਇਹੀ ਹੈ। ਸੋ ਇੱਥੋਂ ਇੱਕ ਬੜਾ ਨਜ਼ਰ ਆਉਂਦਾ ਵੀ ਜੇ ਸਰਕਾਰ ਕੋਈ ਇੱਛਾ ਸ਼ਕਤੀ ਰੱਖਦੀ ਵੀ ਹੈ, ਸਰਕਾਰ ਤੋਂ ਬਿਯੋਂਡ ਮੈਂ ਸਮਝਦਾ ਕਿ ਬਹੁਤ ਸਾਰੀਆਂ ਪਾਵਰਸ ਨੇ, ਨੈਕਸਸ ਨੇ ਵੱਡੇ ਪੱਧਰ ਤੇ, ਜਿਹੜੇ ਸਰਕਾਰ ਦੀ ਵੀ ਬੇਬਸੀ ਬਣਾ ਦਿੰਦੇ ਨੇ ਸਿਚੁਏਸ਼ਨ ਉਹਨਾਂ ਲਈ। ਹੁਣ ਹਾਈ ਕੋਰਟ ਨੇ ਬੜਾ ਇੱਕ ਇੰਪੋਰਟੈਂਟ ਇਹ ਜਿਹੜਾ ਗੀਤਾਂਜਲੀ ਵਾਲਾ ਮਾਮਲਾ ਹੋਇਆ ਹੈ ਫਿਰੋਜ਼ਪੁਰ ਜੇਲ੍ਹ ਦੇ, ਆਪਾਂ ਜੇ ਐਂਗਲ ਤੋਂ ਗੱਲ ਕਰ ਲਈਏ, ਹੋ ਸਕਦਾ ਇਹ ਇਕੱਲਾ ਫਿਰੋਜ਼ਪੁਰ ਜੇਲ੍ਹ ਦਾ ਮਸਲਾ ਨਹੀਂ ਹੈ। ਮੈਂ ਸਮਝਦਾ ਪੰਜਾਬ ਦੀਆਂ ਸਾਰੀਆਂ ਹੀ ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਨੈਕਸਸ ਜਿਹੜਾ ਹੈ ਉਹ ਚੱਲ ਰਿਹਾ। ਅੰਦਰੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਅੰਦਰ ਇੰਟਰਵਿਊਜ਼ ਹੋ ਰਹੀਆਂ ਨੇ, ਅੰਦਰੋਂ ਤੁਹਾਡੇ ਡਰੱਗਸ ਜਿਹੜੇ ਰੈਕਟਸ ਨੇ ਉਹ ਸ਼ਰੇਆਮ ਚੱਲ ਰਹੇ ਨੇ। ਇਹ ਸਾਰਾ ਜਿਹੜਾ ਹੁਣ ਖੁਲਾਸਾ ਹੋਇਆ ਹੈ, ਗੀਤਾਂਜਲੀ ਨੇ ਜਦੋਂ ਬੇਲ ਐਪਲੀਕੇਸ਼ਨ ਮੂਵ ਕੀਤੀ ਹੈ, ਉਹਦੇ ਵਿੱਚ ਤਿੰਨ ਤਾਂ ਜਿਹੜੇ ਅੰਦਰ ਕਸਟਡੀ ਦੇ ਵਿੱਚ ਨੇ, ਜਿਹੜੇ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਉੱਪਰ ਆ ਰਿਹਾ ਵੀ ਉਹ ਪੂਰਾ ਰੈਕਟ ਉੱਥੋਂ ਅੰਦਰੋਂ ਚਲਾ ਰਹੇ ਨੇ। ਔਰ ਜਦੋਂ ਇਹ ਗੱਲ ਡਿਟੇਲ ਦੇ ਵਿੱਚ ਹਾਈ ਕੋਰਟ ਇਹਨੂੰ ਇਨਵੈਸਟੀਗੇਟ ਕਰਦਾ ਜਾਂ ਇਹਨੂੰ ਫੋਕਸ ਕਰਦਾ, ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਵੀ ਉਹ ਜਿਹੜੀ ਜੇਲ੍ਹ ਪ੍ਰਸ਼ਾਸਨ ਹੈ, ਜੇਲ੍ਹ ਅਧਿਕਾਰੀ ਨੇ, ਉਹਨਾਂ ਵੱਲ ਡਿਪਾਰਟਮੈਂਟ ਆਪ ਹੀ ਸੂਈ ਨਹੀਂ ਰੱਖਣ ਦੇ ਰਿਹਾ। ਇਹ ਬੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਰ-ਬਾਰ ਹਾਈ ਕੋਰਟ ਵੱਲੋਂ ਪੁੱਛਿਆ ਜਾ ਰਿਹਾ ਹੈ। ਔਰ ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਜਦੋਂ ਸਾਰੇ ਆਫੀਸਰਸ ਇੱਕ ਉਹਨਾਂ ਨੂੰ ਸਿਰਫ ਸ਼ੀਲਡ ਕਰ ਰਹੇ ਨੇ ਆਪਣੇ ਜਿਹੜੇ ਅੰਦਰ ਜੇਲ੍ਹ ਅਧਿਕਾਰੀ ਨੇ ਉਹਨਾਂ ਤੇ, ਸਿਰਫ ਮੈਂ ਦੇਖਿਆ ਡਿਪਾਰਟਮੈਂਟਲ ਇਨਕੁਆਇਰੀਜ਼ ਸ਼ੁਰੂ ਹੋ ਰਹੀਆਂ ਨੇ। ਜਿਹੜੇ ਕ੍ਰਿਮੀਨਲ ਐਕਟਸ ਨੇ ਉਹਨਾਂ ਲਈ ਡਿਪਾਰਟਮੈਂਟਲ ਇਨਕੁਆਇਰੀਜ਼ ਨਹੀਂ ਹੁੰਦੀਆਂ ਵੀ ਇੱਕ ਇਨਕਰੀਮੈਂਟ ਬੰਦ ਕਰ ਦਈਏ, ਇੱਕ ਪ੍ਰਮੋਸ਼ਨ ਰੋਕ ਦਈਏ। This is not the outcome.
ਪਰ Ranjeevan ji, AIG state special operation cell ਨੂੰ ਸਸਪੈਂਡ ਕੀਤਾ ਗਿਆ ਹੈ।
ਬਿਲਕੁਲ।
ਇਸ ਕੇਸ ਨੂੰ ਜਦੋਂ ਪੜ੍ਹਿਆ, ਇਹ ਇੰਜ ਕਿਉਂ ਲੱਗਦਾ ਕਿ AIG ਤਾਂ ਬਹੁਤ ਛੋਟੀ ਮੱਛੀ ਨੇ, ਵੱਡਾ ਮਗਰਮੱਛ ਕੌਣ ਹੈ?
ਬਿਲਕੁਲ ਠੀਕ ਹੈ, ਯੈਸ, ਇਹੀ ਦੇਖਣ ਵਾਲੀ ਗੱਲ ਹੈ ਵੀ ਇਹਦੇ ਪਿੱਛੇ ਜੋ ਨੈਕਸਸ ਹੈ, ਜਿਹਦੇ ਵਿੱਚ ਮੈਂ ਸਮਝਦਾ ਜੀ ਪੋਲੀਟੀਸ਼ੀਅਨਸ ਵੀ ਹੋ ਸਕਦੇ ਨੇ, ਜਿਹਦੇ ਵਿੱਚ ਸਾਡੇ ਪੁਲਿਸ ਦੇ ਅਧਿਕਾਰੀ ਨੇ, ਔਰ ਜਿਹੜਾ ਸਾਡਾ ਇੱਕ ਗੈਂਗਸਟਰਿਜ਼ਮ ਦਾ ਕਲਚਰ ਬਣ ਗਿਆ ਜਿਹੜਾ ਵਰਲਡ ਵਾਈਡ ਅਸੀਂ ਦੇਖਦੇ ਹਾਂ, ਕੈਨੇਡਾ ਤੋਂ, ਕਦੇ ਆਸਟ੍ਰੇਲੀਆ ਤੋਂ, ਕਦੇ ਅਲੱਗ-ਅਲੱਗ ਕੰਟਰੀਜ਼ ਦੇ ਵਿੱਚੋਂ ਇੱਕ ਵੱਡਾ ਇੱਕ ਫੀਨੋਮੀਨਾ ਬਣ ਗਿਆ।
ਜੀ ਜੀ ਜਿਸ ਤਰ੍ਹਾਂ ਅਧਿਕਾਰੀ ਨੇ ਜਿਨ੍ਹਾਂ ਦੀ ਸ਼ਮੂਲੀਅਤ ਹੈ ਰਣਜੀਵਨ ਜੀ, ਉਹਨਾਂ ਦੇ ਵਿੱਚੋਂ 3 ਰਿਟਾਇਰਡ ਹੋ ਚੁੱਕੇ ਨੇ ਔਰ ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਉਹ ਹਲੇ ਵੀ ਨੈਕਸਸ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਜੁੜੇ ਹੋਏ ਨੇ, ਕਿਸ ਤਰ੍ਹਾਂ ਦੇ ਨਾਲ ਉਹ ਕਮਾਂਡਸ ਦੇ ਰਹੇ ਨੇ।
ਹਾਂਜੀ, ਬਿਲਕੁਲ, ਇਹ ਬਹੁਤ ਹੀ ਇੱਕ ਸੀਰੀਅਸ ਮੁੱਦਾ ਵੀ ਜਦੋਂ ਨੌਕਰੀ ਦੇ ਦੌਰਾਨ ਵੀ ਉਹ ਉਹਦਾ ਪਾਰਟ ਨੇ, ਨੌਕਰੀ ਤੋਂ ਬਾਅਦ ਵੀ ਉਹਦਾ ਪਾਰਟ ਨੇ। ਹੁਣ ਮੈਂ ਦੇਖ ਰਿਹਾ ਸੀ ਇਹਦੇ ਵਿੱਚ ਜਿਹੜਾ ਪੰਜਾਬ ਪੁਲਿਸ ਰੂਲਸ ਨੇ ਜਾਂ CSR ਹੈ, ਉਹਦੀਆਂ ਬਹੁਤ ਛੋਟੀਆਂ-ਛੋਟੀਆਂ ਧਾਰਾਵਾਂ ਦੇ ਵਿੱਚ ਉਹਨਾਂ ਨੂੰ ਇਨਕੁਆਇਰੀ ਇਨੀਸ਼ੀਏਟ ਕੀਤੀ ਜਾ ਰਹੀ ਹੈ। ਔਰ ਜਿਹੜੀਆਂ ਇਨਕੁਆਇਰੀਜ਼ ਦਾ ਆਊਟਕਮ ਕੀ ਹੁੰਦਾ ਇਹ ਅਸੀਂ ਸਾਰੇ ਜਾਣਦੇ ਹਾਂ, ਸਾਲ 2 ਸਾਲ ਦੇ ਵਿੱਚ ਉਹ ਅੰਡਰ ਕਾਰਪੇਟ ਹੋ ਜਾਏਗਾ ਸਾਰਾ ਕੁਝ।
ਬਿਲਕੁਲ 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 ਬਹੁਤ।
ਔਰ ਮੈਂ ਕੱਲ ਅਸੀਂ ਹੀਅਰਿੰਗ ਦੇਖ ਰਹੇ ਸੀਗੇ, ਮੈਨੂੰ ਇਹ ਲੱਗਦਾ ਜੋ ਹਾਈ ਕੋਰਟ ਦਾ ਇਹਦੇ ਵਿੱਚ ਮਨ ਹੈ ਵੀ ਸ਼ਾਇਦ ਉਹ ਪੰਜਾਬ ਪੁਲਿਸ ਤੇ ਇਤਬਾਰ ਨਾ ਕਰਨ ਵੀ ਇੱਕ ਓਨੈਸਟ ਇਨਕੁਆਇਰੀ ਹੋਏਗੀ, ਸ਼ਾਇਦ ਉਹ ਇਸ ਮਾਮਲੇ ਨੂੰ CBI ਨੂੰ ਹੈਂਡਓਵਰ ਕਰਨ ਦਾ ਵਿਚਾਰ ਕਰ ਰਹੀ ਹੈ। ਮਾਮਲਾ ਕੱਲ ਉਹ ਜਿਹੜਾ ਹੈ ਰਾਖਵਾਂ ਰੱਖਿਆ ਗਿਆ, ਇਹਦਾ ਫੈਸਲਾ ਆਉਂਦੇ ਦਿਨਾਂ 'ਚ ਆ ਜਾਏਗਾ।
ਪਰ ਬਾੜ ਹੀ ਜਦੋਂ ਖੇਤ ਖਾਣ ਲੱਗ ਜਾਏ ਤਾਂ ਫਿਰ ਇਹ ਸਵਾਲ ਕਿਵੇਂ ਨੇ? ਦੇਖੋ, ਖਾਕੀ ਧਾਰੀਆਂ ਤੇ ਸਵਾਲ ਜੇ ਖੜੇ ਹੋਏ ਐ ਤਾਂ ਵੱਡੇ ਮਗਰਮੱਛਾਂ ਨੂੰ ਆਖਰਕਾਰ ਕਦੋਂ ਫਾਹੇ ਟੰਗਿਆ ਜਾਏਗਾ? ਦੇਖੋ, ਆਪਣੇ ਆਪ ਚ ਰਣਜੀਤ ਜੀ ਕਹਾਵਤ ਦੇ ਕਿ ਕਾਂ ਮਾਰ ਕੇ ਟੰਗਣਾ ਪੈਂਦਾ ਹੈ, ਪਰ ਇਹ ਪੋਲੀਟੀਕਲ will ਸਰਕਾਰ ਦੀ ਵੀ ਹੈ। ਆਉਣ ਸਾਰ ਸਰਕਾਰ ਨੇ ਇਸ ਜ਼ੀਰੋ ਟੋਲਰੈਂਸ ਦਾ ਜ਼ਿਕਰ ਕੀਤਾ ਸੀ, ਜਿਹੜੇ ਥਾਣੇ ਦੇ ਵਿੱਚ ਜਾਂ ਜਿਸ ਇਲਾਕੇ 'ਚ ਨਸ਼ਾ ਵਿਕਿਆ, ਥਾਣੇਦਾਰ ਦੀ ਭੂਮਿਕਾ ਅਸੀਂ ਤੈਅ ਕਰਾਂਗੇ ਜਾਂ ਐਸਐਸਪੀ ਜ਼ਿੰਮੇਵਾਰ ਹੋਏਗਾ। ਪਰ ਹੁਣ ਤਾਂ ਉਸ ਥਾਂ ਤੇ ਮਤਲਬ ਕਿ ਸਭ ਕੁਝ ਹੋ ਰਿਹਾ ਜਿਹੜੀ ਕਿ ਆਲਰੇਡੀ ਸਰਕਾਰ ਦੇ ਅਧੀਨ ਹੈ।
ਪਰ ਮੈਂ ਮਹਿਸੂਸ ਬਿਲਕੁਲ ਮੈਂ ਉਹੀ ਮਹਿਸੂਸ ਕਰ ਰਿਹਾ ਵੀ ਪਿਛਲੇ ਦਿਨਾਂ 'ਚ ਅਸੀਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਚਲੋ ਹਮੇਸ਼ਾ ਇੱਕ ਬਦਲਾਅ ਆਉਂਦਾ, ਚੇਂਜ ਆਉਂਦੀ ਹੈ, ਸਾਨੂੰ ਇੱਕ ਹੋਪ ਬਣਦੀ ਹੈ।
ਆਮ ਆਦਮੀ ਪਾਰਟੀ ਤੋਂ ਇਸ ਲਈ ਆਈ ਵੀ ਇਹ ਰਵਾਇਤੀ ਜਿਹੜੀਆਂ ਉਹ ਸੀਗਾ ਉੱਤਰ ਕਾਟੋ ਮੈਂ ਚੜ੍ਹਾਂ, ਉਹਦੇ ਤੋਂ ਹਟ ਕੇ ਜਦੋਂ ਇੱਕ ਇਹ ਗਵਰਨਮੈਂਟ ਆਉਂਦੀ ਹੈ ਤਾਂ ਬੜੀਆਂ ਆਸਾਂ ਲੋਕਾਂ ਨੂੰ ਹੋਈਆਂ। ਪਰ ਅਸੀਂ ਇਹ ਅਖਬਾਰਾਂ 'ਚ ਡੇਲੀ ਦੇਖਦੇ ਹਾਂ ਵੀ ਕੋਈ ਬੱਚਾ ਓਵਰਡੋਜ਼ ਨਾਲ ਮਰ ਰਿਹਾ ਹੈ
ਜੀ।
ਇਹ ਅੰਕੜਾ ਰਣਜੀਵਨ ਜੀ ਵੱਧਦਾ ਜਾ ਰਿਹਾ ਓਵਰਡੋਜ਼ ਦੇ ਨਾਲ।
ਔਰ ਉਹ ਵਾਧਾ ਜਾ ਰਿਹਾ, ਰਾਦਰ ਵਾਧਾ ਜਾ ਰਿਹਾ, ਬਿਲਕੁਲ ਰਾਦਰ ਇਹ ਵੱਧ ਰਿਹਾ ਹੈ।
ਪਹਿਲਾਂ ਮੁੰਡੇ ਸੀ, ਹੁਣ ਕੁੜੀਆਂ ਵੀ ਗਲਤਾਨ ਹੋ ਰਹੀਆਂ ਇਹਦੇ ਚ।
ਔਰ ਡੇਲੀ ਬੇਸ ਤੇ ਲੋਕ ਆਪ ਆਪਣੇ ਝੰਡੇ ਚੱਕ ਕੇ ਵਿਚਾਰੇ ਪਿੰਡਾਂ ਦੇ ਵਿੱਚ ਮੁਜ਼ਾਹਰੇ ਕਰ ਰਹੇ ਨੇ, ਪੁਲਿਸ ਉਹਨਾਂ ਨੂੰ ਪ੍ਰੋਟੈਕਟ ਨਹੀਂ ਕਰ ਰਹੀ ਹੈ। ਮੈਂ ਨਹੀਂ ਕਹਿੰਦਾ ਵੀ ਸਾਰੀ ਪੁਲਿਸ ਜਿਹੜੀ ਸਾਡੀ ਫੋਰਸ ਹੈ ਉਹ ਬੇਈਮਾਨ ਹੈ, there are black sheeps. ਬਹੁਤ ਸਾਰੇ ਸਾਡੇ ਪੁਲਿਸ ਕਰਮੀ ਨੇ ਜਿਹੜੇ ਇਹਨਾਂ ਲਈ ਲੜਦੇ ਨੇ, ਸ਼ਹੀਦ ਵੀ ਹੁੰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਬੜੀਆਂ ਮੁਸ਼ਕਲਾਂ ਵੀ ਆਉਂਦੀਆਂ ਨੇ।
ਬਿਲਕੁਲ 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 ਰਣਜੀਵਨ ਜੀ, ਇੱਕ ਮਹੀਨੇ 'ਚ 38,000 ਕਾਲਸ, ਸ਼ਾਇਦ ਆਪਾਂ ਵੀ ਨਹੀਂ ਕਰਦੇ ਹੋਈਏ ਕਾਲਸ ਐਜ਼ ਅ ਪ੍ਰੋਫੈਸ਼ਨ।
ਛੋਟੀ ਗੱਲ ਨਹੀਂ ਹੈ, ਬਹੁਤ ਵੱਡਾ ਨੈਕਸਸ ਹੈ, ਅਲਾਰਮਿੰਗ ਸਿਚੁਏਸ਼ਨ ਹੈ
38,000 ਕਾਲਸ ਨੂੰ। ਬਿਲਕੁਲ ਬਿਲਕੁਲ। ਤਾਂ ਸਵਾਲ ਇਹ ਹੈ ਕਿ ਪੰਜਾਬ ਪੁਲਿਸ ਹੋਰ ਕਿੰਨੀਆਂ ਝਿੜਕਾਂ ਖਾਏਗੀ? ਸਿਪਾਹੀ ਤੋਂ ਲੈ ਕੇ ਕਿ ਡੀਜੀ ਤੱਕ ਇਨਕੁਆਇਰੀ ਦੇ ਅੰਡਰ ਆਉਣਗੇ ਜਾਂ ਹਾਈ ਕੋਰਟ ਨੂੰ ਮਜਬੂਰਨ ਸੀਬੀਆਈ ਜਾਂ ਈਡੀ ਨੂੰ ਮਸਲੇ ਸੌਂਪਣੇ ਪੈਣਗੇ? ਇਹ ਆਪਣੇ ਆਪ 'ਚ ਸਵਾਲ ਹੈ। ਤਾਂ ਤੀਜੀ ਵੱਡੀ ਖਬਰ ਬੜੀ ਚਿੰਤਤ ਹੈ, ਪੰਜਾਬ 'ਚ ਲਗਾਤਾਰ ਸੱਥਰ ਕਿਉਂ ਵਿਛ ਰਹੇ ਨੇ, ਇਸ ਚਰਚਾ ਕਰਾਂਗੇ।
ਕਿਸਾਨ ਸੁਸਾਈਡਸ ਦੀ ਗੱਲ ਕਰ ਲੈਂਦੇ ਹਾਂ। ਲਗਾਤਾਰ ਪੰਜਾਬ ਦੇ ਵਿੱਚ ਇਹ ਅੰਕੜਾ ਵੱਧਦਾ ਜਾ ਰਿਹਾ ਹੈ, ਜੋ ਚਿੰਤਾ ਦੇ ਵਿੱਚ ਪਾਉਣ ਵਾਲਾ ਹੈ। ਪੰਜਾਬ ਦੇ ਵਿੱਚ ਕਿੰਨੇ ਕਿਸਾਨ ਨੇ ਤੇ ਕਿੰਨੇ ਕਿਸਾਨ ਹੁਣ ਤੱਕ ਸੁਸਾਈਡ ਕਰ ਚੁੱਕੇ ਨੇ? ਪੰਜਾਬ ਦੇ ਵਿੱਚ ਲਗਭਗ 75% ਆਬਾਦੀ ਹੈ, 75% ਆਬਾਦੀ ਹੈ ਜੋ ਖੇਤੀ ਤੇ ਡਿਪੈਂਡ ਹੈ ਤੇ ਉਹਨਾਂ ਦੇ ਵਿੱਚੋਂ 37 ਲੱਖ ਤੋਂ ਵੱਧ ਕਿਸਾਨਾਂ ਤੇ ਕਰਜ਼ਾ ਹੈ ਤੇ ਕਈ ਕਿਸਾਨ ਨੇ ਜਿਹੜੇ ਆਤਮ ਹੱਤਿਆ ਹੁਣ ਤੱਕ ਕਰ ਚੁੱਕੇ ਨੇ। ਇੱਕ ਸਾਲ ਦੇ ਵਿੱਚ ਕਰੀਬ 1403 ਕਿਸਾਨਾਂ ਨੇ ਆਤਮ ਹੱਤਿਆ ਕੀਤੀ ਹੈ।
ਤਾਂ ਪੰਜਾਬ ਦੇ ਵਿੱਚ ਜੇ ਓਵਰਆਲ ਅਸੀਂ ਅੰਕੜਾ ਕੱਢਣ ਦੀ ਕੋਸ਼ਿਸ਼ ਕਰੀਏ ਤਾਂ ਤਕਰੀਬਨ ਪੰਜਾਬ ਦੇ ਸਿਰ ਜਿਹੜਾ 3,27,000 ਕਰੋੜ ਤੋਂ ਵੱਧ ਦਾ ਕਰਜ਼ਾ, ਉਹ ਸੈਪਰੇਟ ਚੀਜ਼ ਹੈ। ਦੂਜਾ ਫੈਕਟਰ ਇਹ ਹੈ ਕਿ ਆਖਰਕਾਰ ਕਿਸਾਨ ਤੇ ਕਰਜ਼ਾ ਕਿੰਨਾ ਹੈ। ਲਗਭਗ 1 ਲੱਖ ਕਰੋੜ ਦਾ ਪੰਜਾਬ ਦੇ ਵਿੱਚ ਕਿਸਾਨ ਕਰਜ਼ਈ ਹੈ, ਜਿਸ ਨੇ ਕੋਆਪਰੇਟਿਵ ਸੁਸਾਇਟੀਆਂ ਤੋਂ, ਨਿੱਜੀ ਬੈਂਕਾਂ ਤੋਂ ਕਰਜ਼ਾ ਲਿਆ। ਰਣਜੀਵਨ ਜੀ, ਖੁਦਕੁਸ਼ੀਆਂ ਕਦੋਂ ਰੁਕਣਗੀਆਂ? ਆਖਰਕਾਰ ਇਹਨਾਂ ਖੁਦਕੁਸ਼ੀਆਂ ਦੇ ਮਾਇਨੇ ਕੋਈ ਛੋਟੇ-ਮੋਟੇ ਨਹੀਂ ਹਨ। ਪੰਜਾਬ ਦਾ ਉਹ ਕਿਸਾਨ ਜਿਸ ਨੇ ਪੂਰੇ ਮੁਲਕ ਦਾ ਢਿੱਡ ਭਰਿਆ, ਅੱਜ ਮਜਬੂਰਨ ਜ਼ਿੰਦਗੀ ਉਸ ਨੂੰ ਬੋਝ ਲੱਗ ਰਹੀ ਹੈ।
ਦੇਖੋ ਕ੍ਰਿਸ਼ਨ ਜੀ, ਮੈਂ ਸਮਝਦਾ ਬਹੁਤ ਹੀ ਗੰਭੀਰ ਮੁੱਦਾ ਹੈ। ਕਿਸਾਨੀ ਦੀ ਜਿਹੜੀ ਮੂਵਮੈਂਟ ਪਿਛਲੇ ਇੱਕ ਸਾਲ ਚੱਲੀ, ਦਿੱਲੀ ਦੀ ਬਰੂਹਾਂ ਤੋਂ ਜਾ ਕੇ ਬੈਠੇ, ਉਹਨਾਂ ਨੇ ਬਹੁਤ ਸਾਰਾ ਮਸਲਾ ਜਿਹੜਾ ਸੀਗਾ ਕਿਸਾਨੀ ਦਾ, ਸਿਰਫ ਪੰਜਾਬ ਦਾ ਨਹੀਂ, ਮੈਂ ਸਮਝਦਾ ਪੂਰੇ ਦੁਨੀਆ ਭਰ ਦਾ ਜਿਹੜਾ ਕਿਸਾਨੀ ਦਾ ਸੰਕਟ ਹੈ, ਉਹਨਾਂ ਨੇ ਉੱਥੇ ਸਾਡੇ ਲੀਡਰਸ ਦੇ ਜਿਹੜੇ ਕਿਸਾਨਾਂ ਦੇ ਜਥੇਬੰਦੀਆਂ ਨੇ, ਉਹਨਾਂ ਨੇ ਹਾਈਲਾਈਟ ਕੀਤਾ ਮਸਲਾ।
ਜੀ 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 ਜੀ
ਤਿੰਨ ਜਿਹੜੇ ਕਾਲੇ ਕਾਨੂੰਨ ਸਨ, ਉਹਨਾਂ ਨੂੰ ਵਾਪਸ ਕਰਾਉਣ ਦੇ ਵਿੱਚ ਬੜੀ ਲੰਬੀ ਲੜਾਈ ਲੜੀ ਔਰ ਜਿੱਤ ਪ੍ਰਾਪਤ ਕੀਤੀ। ਪਰ ਹਲੇ ਵੀ ਜਿਹੜੀਆਂ ਚੁਣੌਤੀਆਂ ਨੇ ਬਹੁਤ ਵੱਡੀਆਂ ਨੇ ਔਰ ਸਾਹਮਣੇ ਖੜੀਆਂ ਨੇ, ਨਜ਼ਰ ਆ ਰਹੀਆਂ ਨੇ। ਪੂਰਾ ਅਜਗਰ ਵਾਂਗ ਉਹਨਾਂ ਦੇ ਮੂੰਹ ਅੱਡਿਆ ਹੋਇਆ। ਕਿਸਾਨੀ ਜਿਹੜੀ ਖੁਦਕਸ਼ੀ ਹੈ, ਇਹ ਉਹਦਾ ਸਭ ਤੋਂ ਵੱਡਾ ਇੱਕ ਸਿੰਪਟਮ ਹੈ।
ਜੀ
ਕਿਉਂ ਕਿਸਾਨ ਜਿਹੜਾ ਹੈ ਪੰਜਾਬ ਦਾ ਲਾ ਲਈਏ, ਮਹਾਰਾਸ਼ਟਰ ਦਾ, ਕਰਨਾਟਕ ਦਾ, ਸਾਰੇ ਹਿੰਦੁਸਤਾਨ ਦੇ ਵਿੱਚ ਲਗਭਗ ਵਰਤਾਰਾ ਹੈ।
ਜੀ।
ਔਰ
ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੇ ਫੈਕਟਰਸ ਨੇ। ਰਣਜੀਵਨ ਜੀ, ਮਾਲਵਾ ਦੀ ਆਪਾਂ ਗੱਲ ਕਰ ਰਹੇ ਹਾਂ, ਮਾਨਸਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਸੁਸਾਈਡਸ ਕਿਸਾਨਾਂ ਨੇ ਕੀਤੇ, ਲੋਅਰ ਮਾਲਵਾ ਦੇ ਵਿੱਚ ਮਾਨਸਾ ਆਉਂਦਾ, ਤੇ ਜੇਕਰ ਬਾਕੀ ਮਾਝਾ ਤੇ ਦੁਆਬਾ ਦੀ ਗੱਲ ਕਰੀਏ ਤਾਂ ਗਿਣਤੀ ਉੱਥੇ ਵੀ ਘੱਟ ਨਹੀਂ ਹੈ। ਚਾਹੇ ਐਮਐਸਪੀ ਦੀ ਗੱਲ ਹੋਵੇ, ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲ ਹੋਵੇ, ਜਾਂ ਫਿਰ ਮੰਡੀਕਰਨ ਦੀ ਹੋਵੇ, ਫੂਡ ਪ੍ਰੋਸੈਸਿੰਗ ਦੀ ਹੋਵੇ, ਜਾਂ ਫਿਰ ਰਵਾਇਤੀ ਫਸਲਾਂ ਤੋਂ ਹਟ ਕੇ ਸਬਜ਼ੀਆਂ ਬੀਜਣ ਦੀ ਹੋਵੇ, ਪਰ ਕਿਸਾਨਾਂ ਨੂੰ ਸੁੱਖ ਦਾ ਸਾਹ ਕਿਤੇ ਨਹੀਂ ਹੈ।
ਨਹੀਂ ਯਾਰ। ਸੋ ਇਹਦੇ ਵਿੱਚ ਮੈਂ ਇੱਕ ਬੜੀ ਮਹੱਤਵਪੂਰਨ ਮੈਂ ਜਿਹੜੀ ਗੱਲ ਸਮਝਦਾ, ਜਿਹੜੀ ਸਵਾਮੀਨਾਥਨ ਦੀ ਜਿਹੜੀ ਕਮਿਸ਼ਨ ਬਣਦਾ 2004 ਦੇ ਵਿੱਚੋਂ ਫਾਰਮ ਹੁੰਦਾ ਸੀ, ਤੇ ਉਹਨਾਂ ਨੇ ਜਿਹੜੀਆਂ ਬਹੁਤ ਇੰਪੋਰਟੈਂਟ ਜਿਹੜੀਆਂ ਆਪਣੀਆਂ ਰੈਕਮੈਂਡੇਸ਼ਨਸ ਜਾਂ ਰਿਪੋਰਟਸ ਜਿਹੜੀਆਂ ਨੇ ਦਿੱਤੀਆਂ ਹੋਈਆਂ ਨੇ। ਇਹ ਇੱਕ ਹਰ ਕਿਸਾਨ ਜਥੇਬੰਦੀ ਦੀ ਇੱਕ ਬੜੀ ਮੁੱਢਲੀ ਮੰਗ ਹੈ ਵੀ ਉਹ ਜਿਹੜੀਆਂ ਰਿਪੋਰਟਸ ਨੇ, ਉਹ ਰੈਕਮੈਂਡੇਸ਼ਨਸ ਨੇ ਉਸ ਕਮਿਸ਼ਨ ਦੀਆਂ, ਸਵਾਮੀਨਾਥਨ ਕਮਿਸ਼ਨ ਦੀਆਂ, ਉਹ ਲਾਗੂ ਕੀਤੀਆਂ ਜਾਣ।
ਜੀ, ਤੁਹਾਨੂੰ ਕੀ ਲੱਗਦਾ ਕਿ ਲਾਗੂ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਮਾਫੀ ਚਾਹੁੰਦੀ ਹਾਂ, ਮੈਂ ਥੋੜਾ ਸਮਾਂ ਜ਼ਿਆਦਾ ਲੈ ਰਹੀ ਹਾਂ। ਤੇ ਦੂਸਰਾ ਮੇਰਾ ਸਵਾਲ ਇਹ ਵੀ ਹੈ ਕਿ ਜੋ ਕਰਜ਼ ਹੈ, ਵਾਰ-ਵਾਰ ਇਹ ਕਿਹਾ ਜਾਂਦਾ ਕਿ ਕਰਜ਼ ਤੇ ਪੂਰਨ ਲੀਕ ਮਾਰਾਂਗੇ, ਕੁਝ ਇੱਕ ਸਰਕਾਰ ਇਸੇ ਵਾਅਦੇ ਨਾਲ ਆਈ ਵੀ ਸੀ ਕਾਂਗਰਸ ਦੀ, ਪਰ ਹਾਲੇ ਤੱਕ ਲੀਕ ਤੇ ਵੱਜੀ ਨਹੀਂ ਹੈ।
ਇਹਦੇ ਜੀ ਦੇਖੋ, ਜੇ ਮੈਂ ਸਮਝਦਾ ਇਹਦੇ ਵਿੱਚ ਜੇ ਪੋਲੀਟੀਕਲ will ਜਿਹੜੀ ਹੈ ਕਿਸੇ ਵੀ ਪਾਰਟੀ ਦੀ ਹੋ ਜਾਵੇ ਤਾਂ ਇਹ ਕੋਈ ਬਹੁਤ ਵੱਡਾ ਮਸਲਾ ਨਹੀਂ ਹੈ। ਜਦੋਂ ਅਸੀਂ ਅੰਬਾਨੀਆਂ, ਅਡਾਨੀਆਂ ਦੇ ਜਾਂ ਹੋਰ ਵੱਡੇ ਕਾਰਪੋਰੇਟ ਜਿਹੜੇ ਘਰਾਣੇ ਨੇ, ਉਹਨਾਂ ਦੇ ਅਸੀਂ ਅਰਬਾਂ ਖਰਬਾਂ ਰੁਪਏ ਦੇ ਜੇ ਕਰਜ਼ੇ ਜਿਹੜੇ ਨੇ ਲੀਕ ਮਾਰੀ ਜਾ ਸਕਦੀ ਹੈ, ਤਾਂ ਉਹ ਕਿਸਾਨੀ ਜਿਹੜੀ ਹੈ ਜਿਹਨੇ ਮਿੱਟੀ ਤੋਂ ਹੀ, ਜ਼ਮੀਨ ਤੋਂ ਹੀ ਅੰਨ ਪੈਦਾ ਕਰਨਾ, ਇਹਦਾ ਕੋਈ ਬਦਲ ਨਹੀਂ ਹੈ। ਜੇ ਤੁਸੀਂ ਕਹੋ ਵੀ ਕਿਸੇ ਕਾਰਪੋਰੇਟ ਸੈਕਟਰ ਦੀ ਫੈਕਟਰੀ ਦੇ ਵਿੱਚ ਕੋਈ ਅੰਨ ਪੈਦਾ ਕਰ ਲਾਂਗੇ, ਉਹ ਨਹੀਂ ਹੋਏਗਾ। ਅੰਨ ਨੇ ਜ਼ਮੀਨ 'ਚ ਹੀ ਪੈਦਾ ਹੋਣਾ।
ਪਰ ਰਣਜੀਵਨ ਜੀ, ਇਹ ਕਿਉਂ ਨਹੀਂ ਲੱਗਦਾ? ਦੇਖੋ, ਪੰਜਾਬ ਦਾ ਕਿਸਾਨ ਕਰਜ਼ਈ ਹੈ, ਕੁਝ ਗਲਤੀਆਂ ਕਿਸਾਨ ਦੀਆਂ ਵੀ ਹੋ ਸਕਦੀਆਂ ਨੇ ਕਿ ਸਾਨੂੰ ਸ਼ੋਸ਼ੇਬਾਜ਼ੀ ਛੱਡਣੀ ਪੈਂਦੀ ਹੈ।
ਉਹ ਠੀਕ ਹੈ, ਉਹ ਵੀ ਇੱਕ ਪੱਖ ਹੈ, ਪਰ ਉਹ ਐਡਾ
ਹਾਂ, ਪਰ ਦੂਜਾ ਫੈਕਟਰ ਇੰਪੋਰਟੈਂਟ ਇਹ ਹੈ ਕਿ ਪੰਜਾਬ ਦੀ ਜਿਹੜੀ ਖੇਤੀ ਸਿਸਟਮ ਸੀ ਨਾ, ਦੇਖੋ ਰਵਾਇਤੀ ਫਸਲਾਂ ਸਿਰਫ ਦੋ ਫਸਲਾਂ ਰਹਿ ਗਈਆਂ, ਕਣਕ ਜਾਂ ਝੋਨਾ।
ਜੀ।
ਮਾਲਵਾ ਬੈਲਟ ਕੋਟਨ ਬੈਲਟ ਵਜੋਂ ਜਾਣੀ ਜਾਂਦੀ ਸੀ, ਲੋਕ ਉਹ ਫਸਲਾਂ ਬੀਜਦੇ ਸੀ ਜਿਹੜੀਆਂ ਐਮਐਸਪੀ ਦੇ ਦਾਇਰੇ ਸੀ। ਸੈਂਟਰ ਕਹਿ ਰਿਹਾ ਕਿ 23 ਫਸਲਾਂ ਤੇ ਐਮਐਸਪੀ ਹੈ, ਪੰਜਾਬ ਕਹਿ ਰਿਹਾ ਹੈ ਕਿ ਦੋ ਫਸਲਾਂ ਨੂੰ ਲੈ ਕੇ ਵੱਡੀ ਚਰਚਾ ਸੈਂਟਰ ਨਾਲ ਹੁੰਦੀ ਹੈ, ਤਿੰਨ ਖੇਤੀ ਕਾਨੂੰਨ ਵਾਪਸ ਲਏ ਗਏ, ਕਿਸਾਨ ਕਰਜ਼ਈ ਹੈ, ਧੜਾ ਧੜ ਸੁਸਾਈਡਸ ਹੋ ਰਹੇ ਹੈ। ਆਖਰਕਾਰ ਕੋਈ ਠੋਸ ਹੱਲ ਕਿਵੇਂ ਹੋਏਗਾ?
ਦੇਖੋ, ਸਾਨੂੰ ਮੈਂ ਸਮਝਦਾ ਡਾਈਵਰਸੀਫਿਕੇਸ਼ਨ ਜਿਹੜੀ ਹੈ ਖੇਤੀਬਾੜੀ ਦੀ, ਉਹਦੇ ਵੱਲ ਵੀ ਸਾਨੂੰ ਜਾਣਾ ਚਾਹੀਦਾ। ਬਹੁਤ ਹੀ ਜਿਹੜੀ ਰਵਾਇਤੀ ਆਪਾਂ ਕਹਿ ਦਈਏ ਵੀ ਖੇਤੀਬਾੜੀ ਹੈ, ਉਹਦੇ ਵਿੱਚੋਂ ਅਸੀਂ ਦੇਖ ਰਹੇ ਹਾਂ ਵੀ ਉਸ ਤਰ੍ਹਾਂ ਆਊਟਪੁੱਟ ਕਿਸਾਨ ਨੂੰ ਮਾਇਕ ਪੱਖੋਂ ਨਹੀਂ ਮਿਲ ਰਹੀ ਹੈ। ਸੋ ਸਾਨੂੰ ਛੋਟੀ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਵੀ ਅਸੀਂ ਕੋਈ ਸਬਜ਼ੀ ਹੈ, ਕੋਈ ਹੋਰ ਹੈ, ਬਹੁਤ ਸਾਰੀਆਂ ਲੋੜਾਂ ਨੇ ਸਾਡੀਆਂ। ਜੇ ਅਸੀਂ ਉਹ ਡਾਈਵਰਸੀਫਿਕੇਸ਼ਨ ਵੱਲ ਜਾਈਏ ਤਾਂ ਅਸੀਂ ਮੈਂ ਸਮਝਦਾ ਵੀ ਕਿਸਾਨੀ ਸੰਕਟ ਨੂੰ ਕਾਫੀ ਹੱਦ ਤੱਕ ਉਹਦੇ ਚੋਂ ਬਾਹਰ ਕੱਢ ਸਕਦੇ ਹਾਂ। ਉਹਦੇ ਵਿੱਚ ਸਰਕਾਰਾਂ ਦੇ ਜਿਹੜੇ ਰੋਲ ਨੇ, ਕਿਉਂਕਿ ਕਿਸਾਨੀ ਜਿਹੜੀ ਹੈ ਉਹ ਕੁਦਰਤ ਤੇ ਖੜੀ ਹੈ, ਉਹ ਪੂਰੀ ਮਿਹਨਤ ਕਰਦਾ, ਪੂਰਾ ਪਰਿਵਾਰ ਮਿਹਨਤ ਕਰਦਾ, ਫਸਲ ਨਿਸਰ ਜਾਂਦੀ ਹੈ, ਉਤੋਂ ਗੜੇ ਪੈ ਜਾਂਦੇ ਨੇ।
ਬਿਲਕੁਲ ਬਿਲਕੁਲ। ਪਰ ਇੱਕ ਗੱਲ ਇਹ ਵੀ ਹੈ ਨਾ ਜੀ, ਪੂਰਨ ਕਰਜ਼ ਮੁਆਫੀ ਦਾ ਜ਼ਿਕਰ ਜਸਮੀਤ ਨੇ ਕੀਤਾ ਕਿ ਲੀਕ ਮਾਰਨ ਦਾ ਹੁਣ ਤੱਕ ਜਿਹੜੀ ਹੈ ਸਿਆਸੀ ਚਰਚਾ ਹੁੰਦੀ ਰਹੀ।
28 ਸੂਬਿਆਂ ਦੀ ਜੇ ਅਸੀਂ ਗੱਲ ਕਰੀਏ, ਪੰਜਾਬ ਅਜਿਹਾ ਸੂਬਾ ਹੈ ਜਿੱਥੇ ਸਭ ਤੋਂ ਜ਼ਿਆਦਾ ਕਿਸਾਨ ਕਰਜ਼ਾਈ ਹੈ, ਸਭ ਤੋਂ ਪਹਿਲੇ ਨੰਬਰ ਤੇ। ਤਾਂ 3,47,000 ਕਰੋੜ ਦੀ ਤਾਂ ਕਰਜ਼ਈ ਸਰਕਾਰ ਹੈ, 1 ਲੱਖ ਕਰੋੜ ਇਹ ਕਿੱਥੋਂ ਮਾਫ ਹੋ ਜਾਏਗਾ? ਆਪਣੇ ਆਪ 'ਚ ਹੀ ਸਵਾਲ ਬਹੁਤ ਵੱਡੇ ਨੇ ਰਣਜੀਵਨ ਜੀ।
ਇਹਦੇ ਵਿੱਚ ਫਿਰ ਮੈਂ ਸਮਝਦਾ ਵੀ ਇਕੱਲਾ ਇਹ ਸੂਬਾ ਸਰਕਾਰ ਦਾ ਕੰਮ ਨਹੀਂ ਹੈ, ਇਹਦੇ ਵਿੱਚ ਸੈਂਟਰ ਨੂੰ ਆਪਣੀ ਇੱਕ ਬੜੀ ਮਹੱਤਵਪੂਰਨ ਜਿਹੜੀ ਭੂਮਿਕਾ ਅਦਾ ਕਰਨੀ ਪਏਗੀ। ਪੰਜਾਬ ਬੜੇ ਰਵਾਇਤੀ ਤੌਰ ਤੇ, ਇਤਿਹਾਸਕ ਤੌਰ ਤੇ ਇਕੱਲਾ ਪੰਜਾਬ ਦਾ ਢਿੱਡ ਨਹੀਂ ਉਹਨੇ ਭਰਿਆ, ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ ਔਰ ਭਰ ਰਿਹਾ। ਇਸ ਕਰਕੇ ਇਸ ਕੇਂਦਰ ਸਰਕਾਰ ਦੀ ਇੱਕ ਸਮੁੱਚੀ ਸਾਂਝੀ ਜ਼ਿੰਮੇਵਾਰੀ ਹੈ ਵੀ ਕਿਸਾਨੀ ਦੇ ਸੰਕਟ ਨੂੰ ਜੇ ਪੰਜਾਬ ਦੇ ਨੂੰ ਬਚਾਉਣਾ ਹੈ ਔਰ ਸਾਰੇ ਹੋਰ ਬਾਕੀ ਸੂਬਿਆਂ ਨੂੰ, ਤਾਂ ਸੈਂਟਰ ਨੂੰ ਇੱਕ ਬੜੇ ਆਪਣੇ ਵੱਖਰੇ ਪੈਕੇਜ ਦੇ ਕੇ ਇਹ ਸੰਕਟ ਨੂੰ ਪੱਕੇ ਤੌਰ ਤੇ ਹੱਲ ਕਰਨਾ ਚਾਹੀਦਾ ਹੈ।
ਬਿਲਕੁਲ, ਬਹੁਤ ਸ਼ੁਕਰੀਆ ਰਣਜੀਵਨ ਜੀ, ਤੁਸੀਂ Zee Punjab Haryana Himachal ਦੇ ਸਟੂਡੀਓ ਆਏ। ਅਸੀਂ ਬਹੁਤ ਘੱਟ ਸਮੇਂ 'ਚ ਕੁਝ 'ਚ ਸਮੁੰਦਰ ਭਰਨ ਦੀ ਕੋਸ਼ਿਸ਼ ਕੀਤੀ ਹੈ ਤਾਂ।